Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਜਿਸ ਤਰ੍ਹਾਂ ਤੁਸੀਂ ਸਭ ਜਾਣਦੇ ਹੋ ਕਿ ਤੀਹ ਮਾਰਚ ਤੋਂ ਜਿਹੜੇ ਚੇਤ ਦੇ ਨਰਾਤੇ ਸ਼ੁਰੂ ਹੋ ਰਹੇ ਆ, ਜਿਹੜੇ ਚੇਤ ਦੇ ਨਰਾਤੇ ਆ ਉਹਨਾਂ ਵਿੱਚ ਕਰਨ ਦੇ ਲਈ ਇੱਕ ਮੈਂ ਤੁਹਾਨੂੰ ਢਾਲਾ ਲੈ ਕੇ ਆਇਆ ਮਾਤਾ ਕਾਲੀ ਦਾ। ਜੇ ਮਾਤਾ ਕਾਲੀ ਨੂੰ ਤੁਸੀਂ ਖੁਸ਼ ਕਰਨਾ ਆ ਤਾਂ ਕਿਸ ਤਰੀਕੇ ਨਾਲ ਤੁਸੀਂ ਕਰੋਗੇ? ਗਿਆਰਾਂ ਨਿੰਬੂਆਂ ਦੀ ਮਾਲਾ ਦੇ ਨਾਲ ਤੁਸੀਂ ਮਾਤਾ ਕਾਲੀ ਨੂੰ ਖੁਸ਼ ਕਰਕੇ ਮਾਤਾ ਕਾਲੀ ਦੀ ਕਿਰਪਾ ਲੈ ਸਕਦੇ ਹੋ ਤੇ ਮਾਤਾ ਕਾਲੀ ਇਹਨਾਂ ਨੌਂ ਦਿਨਾਂ ਦੇ ਵਿੱਚ ਆਪਣੀ ਹਾਜ਼ਰੀ ਵੀ ਦੇਵੇਗੀ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਸਾਡੀਆਂ ਮਿਲਦੀਆਂ ਰਹਿਣਗੀਆਂ ਦੋਸਤੋ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਗਿਆਰਾਂ ਨਿੰਬੂਆਂ ਦੀ ਮਾਲਾ ਦੇ ਲਈ ਜਿਹੜੀ ਮਾਤਾ ਕਾਲੀ ਨੂੰ ਭੇਟ ਸਰੂਪ ਤੁਸੀਂ ਕਰਨੀ ਆ ਉਸ ਢਾਲੇ ਬਾਰੇ। ਨਰਾਤਿਆਂ ਦੇ ਵਿੱਚ ਜਿੱਦਾਂ ਤੁਹਾਨੂੰ ਜਾਂ ਪਤਾ ਹੀ ਹੈ ਕਿ ਹੁਣ ਚੇਤ ਦੇ ਨਰਾਤੇ ਸ਼ੁਰੂ ਹੋਣ ਲੱਗੇ ਆ ਤੀਹ ਮਾਰਚ ਤੋਂ। ਇਹ ਕੰਮ ਤੁਸੀਂ ਪਹਿਲੇ ਨਰਾਤੇ ਤੋਂ ਹੀ ਸ਼ੁਰੂ ਕਰ ਦੇਣਾ ਆ, ਤਾਂ ਨੌ ਨਰਾਤਿਆਂ ਦੇ ਵਿੱਚ ਇਹ ਲਗਾਤਾਰ ਕੰਮ ਕਰਨਾ ਆ ਦੋਸਤੋ। ਤਾਂ ਦੋਸਤੋ, ਇਸ ਕੰਮ ਨੂੰ ਤੁਸੀਂ ਕਿੱਦਾਂ ਕਰਨਾ ਆ, ਪੂਰਾ ਵੀਡੀਓ ਨੂੰ ਦੇਖਣਾ ਪੈਣਾ ਤੁਹਾਨੂੰ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ, ਸਮਝ ਫੇਰ ਆਉਣਾ ਗੱਲ ਨੂੰ। ਪੂਰੀ ਜਾਣਕਾਰੀ ਤੁਹਾਨੂੰ ਦੇ ਦੇਵਾਂਗੇ, ਕੱਲੀ ਕੱਲੀ ਗੱਲ ਸਮਝ ਵੀ ਲੈਣੀ ਆ। ਦੁਬਾਰਾ ਦੁਬਾਰਾ ਤੁਸੀਂ ਮੈਸੇਜ ਕਰਕੇ ਗੱਲ ਨਹੀਂ ਸਾਨੂੰ ਪੁੱਛਣੀ, ਕਿਉਂ ਕਰਕੇ ਅਸੀਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਹੀ ਸਮਝਾ ਕੇ ਜਾਣਾ ਆ ਕਿ ਤੁਹਾਨੂੰ ਸਾਨੂੰ ਮੈਸੇਜ ਕਰਨ ਦੀ ਵੀ ਲੋੜ ਨਾ ਪਵੇ। ਪੂਰੀ ਗੱਲ ਨੂੰ ਤੁਸੀਂ ਚੰਗੀ ਤਰ੍ਹਾਂ ਸਮਝ ਲੈਣਾ, ਠੀਕ ਹੈ? ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਲਿਆ ਕਰੋ। ਤਾਂ ਦੋਸਤੋ, ਜਿਸ ਤਰੀਕੇ ਨਾਲ ਤੁਹਾਨੂੰ ਹੁਣ ਤੁਹਾਡਾ ਕੋਈ ਕੰਮ ਹੈ, ਤੁਹਾਨੂੰ ਮੰਨ ਲਓ ਕੋਈ ਵੀ ਤੁਹਾਡਾ ਕੰਮ ਹੋਵੇ, ਕੋਈ ਕਿਸੇ ਤਰੀਕੇ ਦਾ ਕੰਮ ਹੋ ਸਕਦਾ। ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਨਿੰਬੂਆਂ ਦੀ ਮਾਲਾ ਜਿਹੜੀ ਹੈ, ਗਿਆਰਾਂ ਨਿੰਬੂਆਂ ਦੀ ਮਾਲਾ ਜਿਹੜੀ ਦੁਸ਼ਮਣ ਹੁੰਦੇ ਨਾ, ਦੁਸ਼ਮਣਾਂ ਦਾ ਨਾਸ਼ ਕਰ ਦਿੰਦੀ ਹੈ। ਅਗਰ ਤੁਸੀਂ ਮਾਤਾ ਕਾਲੀ ਨੂੰ ਗਿਆਰਾਂ ਨਿੰਬੂਆਂ ਦੀ ਮਾਲਾ ਨੌ ਨਰਾਤਿਆਂ ਦੇ ਵਿੱਚ ਭੇਟ ਕਰਦੇ ਹੋ, ਨਰਾਤਿਆਂ ਦੇ ਵਿੱਚ ਭੇਟ ਕਰਦੇ ਹੋ, ਤਾਂ ਤੁਹਾਨੂੰ ਮਾਤਾ ਕਾਲੀ ਤੁਹਾਡੇ ਤੇ ਮਿਹਰਬਾਨ ਹੋਵੇਗੀ, ਖੁਸ਼ ਹੋਵੇਗੀ ਤੇ ਤੁਹਾਡੇ ਤੇ ਆਪਣੀ ਕਿਰਪਾ ਬਰਸਾਵੇਗੀ। ਤਾਂ ਇਹ ਲਗਾਤਾਰ ਦੋਸਤੋ ਜਿਹੜੀ ਨੌ ਦੇ ਨੌ ਨਰਾਤਿਆਂ 'ਚ ਕਰਨੀ ਪੈਣੀ ਆ, ਨੌ ਨਿੰਬ ਗਿਆਰਾਂ ਨਿੰਬੂਆਂ ਦੀ ਮਾਲਾ ਦੀ ਭੇਟ ਆ ਮਾਤਾ ਨੂੰ। ਇਹ ਦੋਸਤੋ ਰੋਜ਼ ਤੁਸੀਂ ਜਿਸ ਤਰ੍ਹਾਂ ਮੰਨ ਲਓ ਸਵੇਰੇ ਉੱਠਦੇ ਹੋ, ਸਵੇਰੇ ਉੱਠ ਕੇ ਤੁਸੀਂ ਜੋਤ ਵੀ ਜਲਾਉਣੀ ਆ। ਜੋਤ ਜਲਾ ਕੇ ਜੇ ਤੁਸੀਂ ਨਰਾਤੇ ਰੱਖੇ ਹੋਏ ਤਾਂ ਵੀ ਇਸ ਢਾਲੇ ਨੂੰ ਕਰ ਸਕਦੇ ਆ, ਜੇ ਤੁਸੀਂ ਨਰਾਤੇ ਨਹੀਂ ਵੀ ਰੱਖੇ ਤਾਂ ਵੀ ਤੁਸੀਂ ਇਸ ਢਾਲੇ ਨੂੰ ਕਰ ਸਕਦੇ ਆ। ਦੇਸੀ ਘਿਓ ਦੀ ਇਹਦੇ ਵਿੱਚ ਜੋਤ ਜਲਣੀ ਆ, ਦੇਸੀ ਘਿਓ ਦੀ ਤੁਸੀਂ ਜੋਤ ਜਲਾਉਣੀ ਆ, ਸਾਫ਼ ਵਸਤਰ ਪਹਿਨ ਕੇ, ਠੀਕ ਹੈ, ਸਾਫ਼ ਕੱਪੜੇ, ਸਾਫ਼ ਸੁਥਰੇ ਕੱਪੜੇ ਪਾ ਕੇ ਮਾਤਾ ਕਾਲੀ ਨੂੰ ਅਰਦਾਸ ਕਰਨੀ ਹੈ ਕਿ ਹੇ ਮਾਤਾ ਕਾਲੀ, ਸਭ ਤੋਂ ਪਹਿਲਾਂ ਤਾਂ ਨਰਾਤਿਆਂ ਦੀ ਤੈਨੂੰ ਬਹੁਤ ਬਹੁਤ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਮਾਤਾ ਕਾਲੀ ਆਹ ਜਿਹੜੇ ਗਿਆਰਾਂ ਨਿੰਬੂਆਂ ਦੀ ਮੈਂ ਮਾਲਾ ਤੁਹਾਨੂੰ ਭੇਟ ਕਰਨ ਜਾ ਰਿਹਾ, ਇਹ ਨੌ ਦੇ ਨੌ ਨਰਾਤਿਆਂ ਦੇ ਵਿੱਚ ਹੀ ਮੈਂ ਕਰਾਂਗੀ ਕਰਾਂਗਾ ਜਾਂ ਕਰੀ ਕਰਾਂਗੀ, ਠੀਕ ਹੈ। ਤੁਸੀਂ ਅਰਦਾਸ ਬੇਨਤੀ ਕਰ ਦੇਣੀ ਕਿ ਮਾਤਾ ਮੇਰੀ ਆਹ ਮੇਰੀ ਮੁਸ਼ਕਲ ਆ, ਆਹ ਮੇਰੀ ਮੁਸ਼ਕਲ ਆ, ਆਹ ਮੇਰਾ ਕੰਮ ਆ, ਇਹ ਮੇਰਾ ਕੰਮ ਪੂਰਾ ਹੋ ਜਾਵੇ, ਜਾਂ ਫਿਰ ਤੁਹਾਡਾ ਕੋਈ ਵੀ ਕੰਮ ਹੋ ਸਕਦਾ। ਤੁਸੀਂ ਮਾਤਾ ਕਾਲੀ ਦੀ ਜੇ ਕਿਰਪਾ ਲੈਣੀ ਚਾਹੁੰਦੇ ਹੋ ਤੇ ਮਾਤਾ ਕਾਲੀ ਨੂੰ ਹਾਜ਼ਰ ਨਾਜ਼ਰ ਕਰਨਾ ਚਾਹੁੰਦੇ ਹੋ ਤਾਂ ਮਾਤਾ ਕਾਲੀ ਅੱਗੇ ਬੇਨਤੀ ਕਰਨੀ ਕਿ ਹੇ ਮਾਤਾ ਕਾਲੀ, ਤੁਸੀਂ ਆਪਣੇ ਦਰਸ਼ਨ ਵੀ ਸਾਨੂੰ ਦੇ ਕੇ ਜਾਓ, ਆਪਣੀ ਕਿਰਪਾ ਦੇ ਕੇ ਜਾਓ, ਤਾਂ ਕਿ ਅਸੀਂ ਹਮੇਸ਼ਾ ਦੇ ਲਈ ਸੁਰੱਖਿਅਤ ਰਹਿ ਸਕੀਏ, ਸਾਡੇ 'ਤੇ ਕੋਈ ਸਾਡਾ ਦੁਸ਼ਮਣ ਵਾਰ ਨਾ ਕਰ ਸਕੇ, ਸਾਨੂੰ ਕੋਈ ਨੀਚਾ ਨਾ ਠਹਿਰਾ ਸਕੇ। ਤਾਂ ਦੋਸਤੋ, ਤੁਸੀਂ ਇਹ ਕੋਈ ਮਤਲਬ ਕੰਮ ਤੁਹਾਡਾ, ਮੈਂ ਸਿਰਫ ਇੱਕ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਇਹ ਦੱਸਿਆ ਕਿ ਕੰਮ ਦੀ ਤੁਸੀਂ ਅਰਦਾਸ ਬੇਨਤੀ ਲਾ ਕੇ ਫਿਰ ਤੁਸੀਂ ਕੀ ਕਰਨਾ, ਇੱਕ ਪਿੱਪਲ ਪਾਨ ਦਾ ਪੱਤਾ ਲੈਣਾ, ਠੀਕ ਹੈ, ਪਾਨ ਦਾ ਪੱਤਾ ਲੈਣਾ। ਇਹ ਪਾਨ ਦੇ ਪੱਤੇ ਉੱਤੇ ਤੁਸੀਂ ਦੋ ਲੱਡੂ, ਮਠਿਆਈ ਦੇ ਵਿੱਚ ਤੁਸੀਂ ਕੋਈ ਵੀ ਭੇਟ ਰੱਖ ਸਕਦੇ ਹੋ, ਠੀਕ ਹੈ, ਦੋ ਲੱਡੂ ਰੱਖਣੇ ਆ, ਜਾਂ ਕਾਲੇ ਗੁਲਾਬ ਜਾਮਣ ਹੋਣ ਉਹ ਵੀ ਚੱਲਣਗੇ, ਰਸਗੁੱਲੇ ਹੋਣ ਤਾਂ ਵੀ ਚੱਲ ਸਕਦੇ। ਮੈਂ ਸਿਰਫ ਤੁਹਾਨੂੰ ਲੱਡੂਆਂ ਦਾ ਦੱਸਣ ਜਾ ਰਿਹਾ ਵੀ ਲੱਡੂ ਵੀ ਰੱਖ ਸਕਦੇ ਆ। ਦੋ ਲੱਡੂ ਤੁਸੀਂ ਇੱਕ ਪਿੱਪਲ ਦਾ ਪੱਤਾ ਲੈ ਲੈਣਾ, ਪਿੱਪਲ ਦਾ ਨਹੀਂ ਸੌਰੀ, ਪਾਨ ਦਾ ਪੱਤਾ ਲੈ ਕੇ ਉਹਦੇ ਉੱਤੇ ਦੋ ਲੱਡੂ ਰੱਖਣੇ ਆ, ਇੱਕ ਜੈਫਲ ਰੱਖਣਾ ਆ, ਠੀਕ ਹੈ। ਮਾਤਾ ਕਾਲੀ ਨੂੰ ਉਹ ਤੁਸੀਂ ਭੇਟ ਦੇ ਸਰੂਪ ਦੇਣਾ ਹੈ। ਗਿਆਰਾਂ ਨਿੰਬੂਆਂ ਦੀ ਮਾਲਾ ਤਾਂ ਤੁਸੀਂ ਦੇਣੀ ਦੇਣੀ ਆ, ਨਾਲ ਭੋਗ ਦੇ ਵਿੱਚ ਤੁਸੀਂ ਇੱਕ ਪਾਨ ਦੇ ਪੱਤੇ ਦੇ ਉੱਤੇ ਦੋ ਲੱਡੂ ਰੱਖ ਕੇ ਤੇ ਨਾਲ ਇੱਕ ਜੈਫਲ ਰੱਖਣਾ, ਮਾਤਾ ਕਾਲੀ ਨੂੰ ਭੇਟ ਸਰੂਪ ਦੇਣਾ ਕਿ ਮਾਤਾ ਕਾਲੀ ਇਹ ਤੇਰਾ ਭੋਗ ਪ੍ਰਸ਼ਾਦ, ਤੇਰੀ ਭੇਟਾ ਆ, ਇਹਨੂੰ ਸਵੀਕਾਰ ਕਰ ਲੈਣਾ ਤੇ ਸਾਡੇ ਜਿੰਨੇ ਵੀ ਕਸ਼ਟ ਹੈ, ਸਾਡੀਆਂ ਜਿੰਨੀਆਂ ਵੀ ਮੁਸ਼ਕਲਾਂ ਮਾਂ ਕਾਲੀ ਇਹਨਾਂ ਨਰਾਤਿਆਂ ਦੇ ਵਿੱਚ ਪੂਰੀਆਂ ਦੂਰ ਕਰ ਦੇ ਮਾਂ, ਤੂੰ ਆਪਣੀ ਕਿਰਪਾ ਵਰਸਾ। ਦੋਸਤੋ, ਤੁਸੀਂ ਇੰਨੀ ਅਰਦਾਸ ਬੇਨਤੀ ਕਰਕੇ ਇਹ ਜਿਹੜਾ ਕੰਮ ਹੈ ਤੁਸੀਂ ਕਰ ਲੈਣਾ। ਤੁਸੀਂ ਇਹ ਦੇਖਣਾ ਕਿ ਨੌ ਨਰਾਤਿਆਂ ਦੇ ਵਿੱਚ ਹੀ ਤੁਹਾਨੂੰ ਚਮਤਕਾਰ ਦਿਖਣ ਲੱਗ ਪੈਣੇ ਆ, ਠੀਕ ਹੈ। ਨਰਾਤੇ, ਪਹਿਲੇ ਨਰਾਤੇ 'ਚ ਵੀ ਪਤਾ ਲੱਗ ਜਾਊਗਾ, ਦੂਜੇ 'ਚ ਵੀ ਪਤਾ ਲੱਗੇਗਾ, ਤੁਹਾਨੂੰ ਬਾਰ-ਬਾਰ ਇਸ ਚੀਜ਼ ਦਾ ਪਤਾ ਚੱਲਦਾ ਜਾਊਗਾ। ਪਰ ਇਹ ਜਿਹੜੇ ਉਪਾਅ, ਜਿਹੜਾ ਢਾਲਾ ਜਿਹੜਾ ਤੁਹਾਨੂੰ ਦੱਸਣ ਜਾ ਰਿਹਾ, ਇਹ ਜਿਹੜਾ ਸੱਚੀ ਸ਼ਰਧਾ ਦੇ ਨਾਲ ਸਮਰਪਿਤ ਹੋ ਕੇ ਕਰਨਾ ਪੈਣਾ ਆ। ਇਹ ਨਹੀਂ ਕਿ ਤੁਸੀਂ ਉੱਪਰੋਂ ਉੱਪਰੋਂ ਕਰ ਲਿਆ ਤੇ ਉਹ ਅੰਦਰੋਂ ਤੁਹਾਡੇ ਮਨ ਦੇ ਵਿੱਚ ਕੁਛ ਹੋਰ ਚੱਲਣ ਡਿਆ, ਅੰਦਰੋਂ ਤੁਸੀਂ ਉੱਤੋਂ ਤੋਂ ਤੁਹਾਡਾ ਕੁਛ ਹੋਰ ਮਨ ਹੈ। ਇਹ ਸ਼ਰਧਾ ਦੇ ਨਾਲ, ਸੱਚੀ ਸ਼ਰਧਾ ਦੇ ਨਾਲ, ਸੱਚੀ ਭਾਵਨਾ ਦੇ ਨਾਲ ਲੈ ਕੇ ਇਸ ਢਾਲੇ ਨੂੰ ਕਰਨਾ, ਫਿਰ ਇਹਦਾ ਰਿਜ਼ਲਟ ਤੁਹਾਨੂੰ ਬਹੁਤ ਜਲਦੀ ਤੇ ਬਹੁਤ ਪਾਵਰਫੁਲ ਮਿਲੇਗਾ। ਇਹ ਸਾਡੀ ਗਰੰਟੀ ਹੈ। ਜਿਹਨੇ ਵੀ ਇਸ ਢਾਲੇ ਨੂੰ ਕੀਤਾ ਉਹਨੂੰ ਲਾਭ ਮਿਲਿਆ ਮਿਲਿਆ, ਕਿਉਂਕਿ ਨਿੰਬੂਆਂ ਦੀ ਮਾਲਾ ਦੇ ਨਾਲ ਸਮਸਤ ਕਸ਼ਟ, ਸਮਸਤ ਦੁੱਖ, ਦਲਿੱਦਰ ਦੂਰ ਹੁੰਦੇ ਆ, ਦੁਸ਼ਮਣਾਂ ਦਾ ਨਾਸ਼ ਹੁੰਦਾ ਆ, ਕਮਾਈਆਂ 'ਚ ਬਰਕਤਾਂ ਪੈਂਦੀਆਂ ਆ। ਨਿੰਬੂ ਦੇ ਨਾਲ ਜਿੱਦਾਂ ਇਹ ਜਿਹੜੇ ਮਾਤਾ ਕਾਲੀ ਜਿਹੜੀ ਸੀ ਖੋਪੜੀਆਂ ਦੀ ਮੁੰਡ ਮਾਲਾ ਜਿਹਨੂੰ ਕਹਿੰਦੇ ਸੀ, ਉਹ ਪਾਉਂਦੇ ਹੁੰਦੀ ਸੀ ਮਾਤਾ ਗਲ ਦੇ ਵਿੱਚ।
ਅੱਜ ਦੇ ਟਾਈਮ ਦੇ ਵਿੱਚ ਨਿੰਬੂਆਂ ਦੀ ਜਿਹੜੀ ਮਾਲਾ ਹੈ, ਮਾਤਾ ਕਾਲੀ ਨੂੰ ਬਹੁਤ ਜ਼ਿਆਦਾ ਪ੍ਰਸੰਨ ਹੁੰਦੀ ਹੈ, ਮਾਤਾ ਕਾਲੀ ਖੁਸ਼ ਹੁੰਦੀ ਹੈ। ਇਹ ਬਹੁਤ ਲੋਕ ਘੱਟ ਜਾਣਦੇ ਆ। ਤੇ ਜਿਹੜੇ ਬੰਦੇ ਨੇ ਇਹ ਮਾਤਾ ਕਾਲੀ ਨੂੰ ਨਿੰਬੂਆਂ ਦੀ ਮਾਲਾ ਦੀ ਭੇਟਾ ਦਿੱਤੀ, ਮਾਤਾ ਕਾਲੀ ਖੁਸ਼ ਹੋ ਕੇ ਉਹਦਾ ਸਾਰਾ ਕੰਮ ਆਪ ਖੁਦ ਰਾਸ ਕਰਦੀ ਹੈ, ਸਾਰੇ ਕਸ਼ਟ ਆਪ ਹਰਦੀ ਹੈ। ਤਾਂ ਦੋਸਤੋ, ਇਸ ਨਿੰਬੂਆਂ ਦੀ ਮਾਲਾ ਦੀ ਬਹੁਤ ਵੱਡੀ ਕਹਾਣੀ ਹੈ, ਕਥਾ ਆ, ਤਾਂ ਇਹ ਫਿਰ ਕਿਸੇ ਦਿਨ ਦੱਸਾਂਗੇ। ਤਾਂ ਦੋਸਤੋ, ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।